ਨਾ ਕਰਾਂ, ਕਿਉਂਕਿ ਇਸ ਵਾਰ ਕਰੀਮ ਲਾਉਣ ਦੀ ਵਾਰੀ ਇਹਦੀ ਸੀ, ਸੋ ਇਹ ਉਹ ਆਪਾਂ
ਆਪਾਂ ਹੁਣ ਚੱਲੇ ਥੱਲੇ ਡਿਨਰ ਕਰਨ, ਸਾਡਾ ਅਚਾਨਕ ਹੀ ਪਲਾਨ ਬਣ ਗਿਆ।
ਵਾਓ ਜੀ।
ਹਾਜ਼ਰ ਹੁਏ।
इसका सर कलम कर दिया जाए।
ए, महाराज क्षमा, महाराज क्षमा, क्षमा महाराज, आप रहम करें मुझ पे।
आपका।
ਮੈਮ, ਤੁਹਾਡਾ ਚਾਹ ਦਾ ਸਵੇਰ ਦਾ ਕਿੰਨਵਾਂ ਕੱਪ ਏ?
ਤੁਸੀਂ ਮੇਰੀ ਚਾਹ ਨੂੰ ਨਜ਼ਰ ਲਾਉਣੀ ਜੇ?
ਹਾਂਜੀ ਹਾਂਜੀ, ਅਸੀਂ ਚਾਹ ਤੱਕਣ ਆਏ ਆ।
ਚਾਹ ਚਾਹ ਤਾਂ ਮੈਂ ਸਾਰਾ ਦਿਨ ਹੀ ਪੀਨੀ।
ਅੱਛਾ ਮੈਮ, ਨਾਲ ਨਾਲ ਪੈਡੀਕਿਉਰ।
ਯੈਸ, ਪੈਰ ਬੜੇ ਕਾਲੇ ਹੋ ਗਏ ਸੀ ਗਾਇਸ, ਹੱਥ ਵੇਖੋ ਬਹੁਤ ਜ਼ਿਆਦਾ ਕਾਲੇ ਹੋ ਗਏ ਤੇ ਤੁਹਾਨੂੰ ਬਾਅਦ ਚ ਵੀ ਵਿਖਾਵਾਂਗੇ ਅਸੀਂ।
ਵਾਓ।
ਮੈਨੇ ਪੈਡੀ ਕਰ ਰਹੇ ਆ ਅੱਜ। ਤੇ ਇਹ ਕੁੜੀਆਂ ਮੈਨੂੰ ਚਾਹ ਬੜੀ ਤੱਕਦੀਆਂ, ਕਹਿੰਦੀਆਂ ਚਾਹ ਘੱਟ ਪੀਆ ਕਰ, ਪਰ ਸਾਨੂੰ ਹੁਣ ਅਮਲ ਲੱਗ ਚੁੱਕਾ, ਕਿਵੇਂ ਛੱਡੀਏ ਅਮਲ? ਜਿਵੇਂ ਫੀਮ ਖਾਣ ਵਾਲਾ ਫੀਮ ਨਹੀਂ ਨਾ ਛੱਡ ਸਕਦਾ, ਅਸੀਂ ਚਾਹ ਨਹੀਂ ਛੱਡ ਸਕਦੇ।
ਅਸੀਂ ਚਾਹ ਨਹੀਂ ਛੱਡ ਸਕਦੇ, ਵਾਕਈ ਸਹੀ ਗੱਲ ਏ।
ਰੋਟੀ ਤੋਂ ਪਹਿਲਾਂ ਵੀ ਸਾਨੂੰ ਚਾਹ ਚਾਹੀਦੀ ਹੈ, ਰੋਟੀ ਤੋਂ ਬਾਅਦ ਚ ਵੀ ਸਾਨੂੰ ਚਾਹ ਚਾਹੀਦੀ ਆ।
ਸਹੀ ਗੱਲ ਏ।
ਮਹਿਮਾਨ ਆਉਣ ਤਾਂ ਵੀ ਸਾਨੂੰ ਪਹਿਲਾਂ ਚਾਹ ਚਾਹੀਦੀ ਆ।
ਉਹਨਾਂ ਨੂੰ ਹੈਂਡਲ ਕਰਨ ਲਈ ਸਾਨੂੰ ਐਨਰਜੀ ਚਾਹੀਦੀ ਹੈ ਚਾਹ ਪੀ ਕੇ।
ਉਹਨਾਂ ਨਾਲ ਗੱਲਾਂ ਕਰਨੀਆਂ ਉਦੋਂ ਵੀ ਸਾਨੂੰ ਚਾਹ ਚਾਹੀਦੀ, ਜਦੋਂ ਤੁਰ ਜਾਂਦੇ ਨੇ ਉਦੋਂ ਮਗਰੋਂ ਵੀ ਸਾਨੂੰ ਫਿਰ ਸਾਡਾ ਸਿਰ ਦਰਦ ਕਰਦਾ ਗੱਲਾਂ ਕਰ ਕਰਕੇ, ਫਿਰ ਬਹਾਨੇ ਨਾਲ ਸਾਨੂੰ ਚਾਹ ਚਾਹੀਦੀ ਆ।
ਉਦੋਂ ਵੀ ਚਾਹ ਚਾਹੀਦੀ।
ਥੋੜ੍ਹੀ ਜਿਹੀ ਠੰਡ ਹੋ ਗਈ ਤਾਂ ਵੀ ਸਾਨੂੰ ਚਾਹ ਚਾਹੀਦੀ ਆ। ਤੇ ਗਰਮੀ 'ਚ ਤਾਂ ਅਸੀਂ ਪੀਂਦੇ ਹੀ ਬਹੁਤ ਆ, ਉਹ ਤਾਂ ਪੁੱਛਿਆ ਹੀ ਨਾ ਕੁਛ।
ਆਹ ਵੇਖੋ ਜੀ, ਇੰਨਾ ਸਮਾਨ ਅਸੀਂ ਪਾਇਆ ਹੈ ਮੈਨੀ ਪੈਡੀ ਦੇ ਵਿੱਚ।
ਹਾਂਜੀ, ਮੇਰੇ ਹੱਥ ਵੀ ਡਿਪ ਕਰਾ ਦਿਓ ਕੁੜੀਓ। ਤੇ ਅੱਜ ਅਸੀਂ ਵਿਹਲੇ ਸੀਗੇ, ਸਲੂਨ 'ਚ ਕੰਮ ਨਹੀਂ ਸੀ ਹੈਗਾ ਕੋਈ, ਤੇ ਅਸੀਂ ਸੋਚਿਆ ਅੱਜ ਆਪਦੀ ਸਾਫ਼ ਸਫਾਈ ਕਰ ਲਈਏ।
ਸਾਈਡਾਂ ਤੇ ਰੱਖ ਲਈ। ਮੈਨੀ ਪੈਡੀ ਕਰ ਲਈਏ।
ਬੜੇ ਦਿਨਾਂ ਦਾ ਕੁੜੀਆਂ ਨੂੰ ਕਹਿ ਰਹੀ ਸੀ, ਪਰ ਇਹ ਮੈਨੂੰ ਨਾ ਗੋਲਦੀਆਂ ਕੋਈ ਨਹੀਂ। ਅੱਜ ਮੈਂ ਫਿਰ ਟਾਲ ਲਈਆਂ, ਮੈਨੂੰ ਕਾਬੂ ਆ ਗਈਆਂ।
ਇਹ ਮੈਨੂੰ ਸੀਰੀਅਸ ਕੌਣ ਨਹੀਂ ਲੈਂਦੀਆਂ।
ਸੱਚੀ ਗੱਲ ਏ। ਅੱਜ ਮੈਂ ਕਿਹਾ ਕਾਬੂ ਕਰਦੀ ਆ ਨਾ ਕੁੜੀਆਂ, ਕਿਵੇਂ ਨਹੀਂ ਕਾਬੂ ਹੁੰਦੀਆਂ। ਕੀ ਕਹਿੰਦੀ ਅਮਨ?
ਅਮਨ ਕੀ ਕਿਹਾ ਸੀ?
ਮੈਨੂੰ ਤਾਂ ਭੁੱਖ ਵੀ ਲੱਗ ਗਈ ਕੰਮ ਤੋਂ ਪਹਿਲਾਂ ਹੀ। ਕੰਮ ਨੂੰ ਵੇਖ ਕੇ ਭੁੱਖ ਲੱਗ ਗਈ ਮੈਨੂੰ।
ਵੇਖੋ ਗਾਇਸ, ਆ ਕੁੜੀ ਨੂੰ ਕੰਮ ਤੋਂ ਪਹਿਲਾਂ ਹੀ ਭੁੱਖ ਲੱਗ ਜਾਂਦੀ ਏ। ਹਜੇ ਤੇ ਅਸੀਂ ਸਾਢੇ ਪੰਦਰਾਂ ਮਿੰਟ ਵੀ ਨਹੀਂ ਹੋਏ।
ਮੈਂ ਵੇਖੀ ਇਹਨਾਂ ਨੂੰ ਕਹਿ ਰਹੀ ਮੇਰਾ ਮੈਨੀਕਿਉਰ ਪੈਡੀਕਿਉਰ ਕਰ ਦੋ, ਤੇ ਇਹ ਕਹਿੰਦੀ ਮੈਨੂੰ ਭੁੱਖ ਲੱਗੀ ਆ।
ਕੰਮ ਵੇਖ ਕੇ ਮੈਨੂੰ ਭੁੱਖ ਲੱਗ ਜਾਂਦੀ, ਮੈਂ ਕੀ ਕਰਾਂ?
ਕੱਲ ਵੀ ਜਦੋਂ ਆਪਾਂ ਰਿਬੌਂਡਿੰਗ ਕਰਦੇ ਕਹਿੰਦੀ ਮੈਨੂੰ ਭੁੱਖ ਲੱਗ ਗਈ।
ਸਹੀ ਗੱਲ।
ਤੇ ਗੱਲ ਵੀ ਸਹੀ ਹੈ ਵੈਸੇ, ਪਹਿਲਾਂ ਪੇਟ ਪੂਜਾ ਫਿਰ ਕੰਮ ਦੂਜਾ
ਇਹਦਾ ਨਾਮ ਹੀ ਭੁੱਖੜ।
ਸਹੀ ਗੱਲ।
ਕੰਮ ਦੂਜਾ ਕਰਨਾ ਚਾਹੀਦਾ ਵਾਕਈ।
ਕਰਨਾ ਜੇ, ਹਨਾ। ਹਮ ਸਿਆਣਾ ਬੱਚਾ ਹੈ ਸਾਡਾ ਇਹ, ਪੇਟ ਪੂਜਾ ਪਹਿਲਾਂ ਕਰ ਲੈਂਦਾ, ਬਾਅਦ ਚ ਕੰਮ 'ਚ ਤਾਂ ਨਹੀਂ ਪਰੇਸ਼ਾਨੀ ਹੁੰਦੀ।
ਸਹੀ ਗੱਲ।
ਸਹੀ ਗੱਲ।
ਸਹੀ ਗੱਲ।
ਫੇਰ ਐਵੇਂ ਢਿੱਡ ਗੁੜੁਮ ਗੁੜੁਮ ਕਰਦਾ ਏ, ਗੁੜੁਮ ਗੁੜੁਮ ਕਰਦਾ ਹੁੰਦਾ।
ਬਾਅਦ ਚ ਪਿੰਡ
ਜੇ ਧੁੰਨੀ ਦੀ ਤੇ ਨਾ ਗੁੜੁਮ ਗੁੜੁਮ ਹੁੰਦੀ ਹੁੰਦੀ ਜੇ ਭੁੱਖ ਲੱਗੀ ਹੋਵੇ।
ਤੇਰੀ ਖਾਣ ਤੋਂ ਬਾਅਦ ਵੀ ਅਮਨ ਹੁੰਦੀ ਹੁੰਦੀ ਗੜੁਮ ਗੜੁਮ।
ਉਹ ਫਿਰ ਮੈਨੂੰ ਨੀ ਨਾ ਫੀਲ ਹੁੰਦੀ, ਤੁਹਾਨੂੰ ਸੁਣਦੀ ਹੁੰਦੀ ਗੁੜੁਮ ਗੁੜੁਮ।
ਤੇ ਕਿ ਮੈਨੂੰ ਤਾਂ ਭੁੱਖ ਵਾਲੀ ਸੁਣਦੀ ਕੱਲੀ।
ਸਹੀ ਗੱਲ ਆ, ਉਹ ਵੈਸੇ ਗੁੜੁਮ ਗੁੜੁਮ ਕਰਦਾ ਰਹਿੰਦਾ।
ਬਾਈ ਤਾਂ ਦੱਸਦਾ ਹੈ ਵੀ ਮੈਂ ਹੁਣ ਪਚਾ ਰਿਹਾ।
ਸਹੀ ਗੱਲ ਆ।
ਸਹੀ ਗੱਲ।
ਰਾਤੀ ਅਸੀਂ ਗਏ ਸੀ ਦੀਵਾਨਾਂ ਤੇ, ਬੜਾ ਆਨੰਦ ਆਇਆ ਸੁਣ ਕੇ।
ਹਾਂ, ਉਹ ਵਧੀਆ।
ਅੱਜ ਵੀ ਇਰਾਦਾ ਸੀ, ਪਰ ਅੱਜ ਇਹ ਫ੍ਰੀ ਨਹੀਂ ਹੈਗੇ ਹਨਾ, ਤੇ ਕੱਲ ਨੂੰ ਆਪਾਂ ਫੇਰ ਰਿਬੌਂਡਿੰਗ ਤੇ ਬਿਜ਼ੀ ਹੋ ਜਾਣਾ।
ਯੈਸ।
ਪਰਸੋਂ ਕੋਸ਼ਿਸ਼ ਕਰਾਂਗੇ ਦਿਨੇ ਦਿਨ ਵਾਲੇ ਦੀਵਾਨ ਵੇਖਣ ਜਾਵਾਂਗੇ।
Okay ma'am.
Okay.
ਤੇ ਉੱਥੇ ਥੋੜਾ ਜਿਹਾ ਆਪਾਂ ਦੂਜਾ ਰੌਣਕ ਮੇਲਾ ਵੀ ਵਿਖਾਵਾਂਗੇ ਆਪਣਾ YouTube family ਨੂੰ ਵੀ।
ਹਾਂਜੀ। ਗਾਇਸ, ਇੱਧਰ ਦਾ ਵਿਊ ਵੀ ਤੁਸੀਂ ਵੇਖ ਲਓ। ਵੇਖੋ ਕਿੱਡੇ ਕਮਲੇ ਲੋਕ, ਥਾਂ ਪੱਧਰੀ ਨਹੀਂ ਕੀਤੀ, ਉੱਚੀ ਨੀਵੀਂ ਥਾਂ ਤੇ ਹੀ ਇਹਨਾਂ ਨੇ ਫਸਲ ਬੀਜੀ ਹੋਈ ਹੈ।
ਸਲਾਹ ਨਹੀਂ ਨਾ ਲਈ ਸੀ ਤੇਰੀ ਪਹਿਲਾਂ ਤਾਂ ਕਰਕੇ।
ਹਾਂਜੀ।
ਕੋਮਲ ਦੀ ਸਲਾਹ ਨਹੀਂ ਨਾ ਲਈ।
ਹਾਂਜੀ, ਮੇਰੀ ਸਲਾਹ ਨਹੀਂ ਲਈ।
ਕੋਮਲ ਵੀ ਐਗਰੀਕਲਚਰ ਕਲਚਰ ਬਾਰੇ ਜ਼ਿਆਦਾ ਜਾਣਦੀ ਆ, ਤੇ ਉਹ ਫਿਰ
ਹਾਂਜੀ।
ਹਮ।
ਕਿਸਾਨਾਂ ਨੂੰ ਇੰਨੀ ਨੌਲੇਜ ਨਹੀਂ ਨਾ ਹੈਗੀ।
ਹਾਂਜੀ।
ਸੋ ਗਾਇਸ, ਇੱਥੇ ਸਾਡਾ ਮੈਨੀ ਪੈਡੀਕਿਉਰ ਡਨ ਹੋ ਚੁੱਕਿਆ ਸੀ। ਤੁਸੀਂ ਦੇਖ ਸਕਦੇ ਹੋ ਹੈਂਡ ਤੇ ਪੈਰਾਂ ਤੇ ਤਾਂ ਮੈਮ ਨੇ ਸੌਕਸ ਪਾ ਲਈਆਂ ਨੇ।
ਸੌਕਸ ਪਾ ਲਈਆਂ ਮੈਂ।
ਤੇ ਹੁਣ ਦੇਖੋ ਆਪਾਂ ਚੀਰ ਰਹੇ ਹਾਂ ਸਬਜ਼ੀ। ਆ ਬੈਠੇ ਨੇ ਆਪਣੇ ਅਮਨ ਮੈਮ। ਅਸੀਂ ਸਾਰੇ ਜਾਣੇ ਰਲ ਕੇ ਸਬਜ਼ੀ ਚੀਰ ਰਹੇ ਹਾਂ।
ਜੀ।
ਵੇਖੋ।
ਉਹ ਗੱਲ ਵੱਖਰੀ ਖਾਣ ਦੇ ਟਾਈਮ ਤੇ।
ਮੈਮ, ਕੀ ਬਣਾਉਣ ਲੱਗੇ ਅੱਜ ਤੁਸੀਂ?
ਆਲੂ, ਗਾਜਰਾਂ ਤੇ ਮਟਰ ਮਟਰ ਆਲਰੇਡੀ ਕੱਢ ਕੇ ਰੱਖੇ ਹੋਏ ਆ।
ਹਾਂਜੀ ਹਾਂਜੀ।
ਤੇ ਮੈਂ ਕਿਹਾ ਹੁਣ ਚੱਲ ਬੈਠੇ ਬੈਠੇ ਸਬਜ਼ੀ ਚੀਰ ਲੈਨੇ ਆ ਤੇ ਤੁਹਾਨੂੰ ਖਵਾਉਣੇ ਅੱਜ ਬਣਾ ਕੇ ਆਲੂ, ਗਾਜਰਾਂ, ਮਟਰ।
ਹਾਂਜੀ।
ਤੇ ਇਹਦੇ ਚ ਲਸਣ ਅਦਰਕ ਦਾ ਤੇ ਨਾਲ ਪਿਆਜ਼ ਦਾ ਤੜਕਾ ਵਧੀਆ ਲੱਗਦਾ ਹੈ। ਤੇ ਅੱਗੇ ਮੈਂ ਅਮਨ ਨੂੰ ਕਹਿਣ ਦੀ ਪਈ ਸੀ, ਅੱਗੇ ਪਹਿਲੋਂ ਅਮਨ ਲੈ ਕੇ ਆਈ ਸੀ ਨਾ ਧਨੀਆ ਵਾਵਾ ਸਾਰਾ, ਕਿੰਨੇ ਦਿਨ ਚੱਲ ਗਿਆ।
ਹਾਂਜੀ।
ਤੇ ਹੁਣ ਉਸ ਦਿਨ ਗਈ ਸੀ ਨਾ ਮੈਂ ਜਿਸ ਦਿਨ ਆਪਣੇ ਪਿੰਡ, ਤੇ ਜਗਦੀਸ਼ ਵੀਰੇ ਨੇ ਕੀ ਕੀਤਾ ਵੀ ਕਹਿੰਦਾ ਤੁਹਾਡੇ ਘਰੇ ਧਨੀਆ ਹੈਗਾ?
ਹਾਂਜੀ।
ਮੈਂ ਕਿਹਾ ਨਹੀਂ, ਅਮਨ ਹੀ ਲਿਆਉਂਦੀ ਹੁੰਦੀ ਆ। ਤੇ ਕਹਿੰਦਾ ਆਪਦੇ ਮੇਰੇ ਭਤੀਜੇ ਨੂੰ ਕਹਿੰਦਾ ਜਾ ਆਪਦੀ ਭੂਆ ਨੂੰ ਧਨੀਆ ਲਿਆ ਕੇ ਦੇ, ਵਾਹਵਾ ਸਾਰਾ ਲਿਫਾਫੇ 'ਚ ਪਾ ਦੀ। ਤੇ ਉਹ ਕਹਿੰਦਾ ਕੋਈ ਨਹੀਂ, ਹਜੇ ਕਿਹੜਾ ਭੂਆ ਚੱਲੀ ਆ, ਵੀ ਹਜੇ ਤਾਂ ਭੂਆ ਬੈਠੀ, ਜਦੋਂ ਤੁਰਨ ਲੱਗੀ ਮੈਂ ਉਦੋਂ ਦੇ ਦੂੰਗਾ। ਤੇ ਵਾਰ-ਵਾਰ ਜਾਂ ਤੈਨੂੰ ਚੇਤਾ ਭੁੱਲ ਜਾਣਾ, ਚਾਹ ਜਲਦੀ।
ਉਹ ਭਰਾ ਵਾ ਨਾ ਫਿਰ ਤਾਂ ਕਰਕੇ।
ਸਹੀ ਗੱਲ।
ਸਹੀ ਗੱਲ ਆ, ਭਰਾਵਾਂ ਨੂੰ ਫਿਕਰ ਹੁੰਦਾ ਹੈ ਨਾ।
ਸਹੀ ਗੱਲ ਭੈਣਾਂ ਦਾ।
ਤੇ ਅੱਗੇ ਨਾ ਮੇਰਾ ਮਾਮਾ ਐਵੇਂ ਕਰਦਾ ਹੁੰਦਾ ਸੀ, ਮੈਂ ਜਦੋਂ ਨਾਨਕੇ ਅਸੀਂ ਜਾਣਾ ਨਾ, ਤੇ ਜਾਂ ਮੇਰੇ ਨਾਨੇ ਨੇ ਕਹਿਣਾ ਜਾਂ ਮਾਮੇ ਉਹਨਾਂ ਨੇ ਕਹਿਣਾ, ਮਾਮੀ ਉਹਨਾਂ ਨੂੰ ਵੀ ਮੀਤ ਮੀਤ ਆਈ, ਮੀਤ ਵਾਸਤੇ ਆਹ ਪਾ ਦਿਓ, ਤੇਲ ਪਾ ਦਿਓ, ਘਰ ਦਾ ਸਰੋਂ ਦਾ ਤੇਲ ਕਢਾਇਆ ਹੋਣਾ ਨਾ, ਉਹਨਾਂ ਨੇ ਕਹਿਣਾ ਮਿਰਚਾਂ ਪਿਆਈਆਂ ਹੋਣੀਆਂ, ਮੀਤ ਨੂੰ ਮਿਰਚਾਂ ਪਾ ਦਿਓ।
ਹਾਂਜੀ।
ਮੀ ਮੰਮੀ ਦਾ ਵੀ ਪੇਕੇ ਇੱਥੇ ਤਾਂ ਪਰਮਜੀਤ ਆ ਨਾ, ਪੇਕੇ ਸਾਰੇ ਉੱਥੇ ਮੀਤ ਕਹਿੰਦੇ ਆ। ਤੇ ਉੱਥੇ ਸਾਰਿਆਂ ਨੇ ਕਹਿਣਾ ਕਰਨਾ ਮੀਤ ਨੂੰ ਆਹ ਦੇ ਦਿਓ, ਮੀਤ ਨੂੰ ਆਹ ਦੇ ਦਿਓ।
ਸਹੀ ਗੱਲ ਏ, ਤੁਹਾਨੂੰ ਪਤਾ ਹੀ
ਹਾਂਜੀ।
ਤੇ ਹੁਣ ਮੈਨੂੰ ਸੇਮ ਫੀਲਿੰਗ ਆਉਂਦੀ ਪਈ ਉਸ ਦਿਨ
ਏ। ਹਾਂਜੀ।
ਵੀ ਭਰਾਵਾਂ ਨੂੰ ਵੀ ਫਿਕਰ।
ਭਰਾਵਾਂ ਨੂੰ ਭੈਣਾਂ ਦਾ ਫਿਕਰ ਹੁੰਦਾ ਹੈ।
ਫਿਕਰ ਹੁੰਦਾ ਹੈ, ਸਹੀ ਗੱਲ।
ਸਹੀ ਗੱਲ ਆ।
ਹਾਂਜੀ ਮੈਮ, ਤੁਸੀਂ ਕੀ ਕਰ ਰਹੇ ਹੋ?
ਹੁਣ ਅਸੀਂ ਸਬਜ਼ੀ ਨੂੰ ਤੜਕਾ ਲਾਉਣ ਲੱਗੇ ਆ। ਸ਼ਾਮ ਦਾ ਟਾਈਮ ਆ, ਬੱਚੇ ਟਿਊਸ਼ਨ ਤੇ ਗਏ ਹੋਏ ਆ ਤੇ ਉਹਨਾਂ ਦੇ ਪਾਪਾ ਟੀਵੀ ਵੇਖਦੇ ਪਏ ਆ। ਤੇ ਇੱਧਰ ਆਪਾਂ ਆਟਾ ਗੁੰਨਣਾ ਲਾਤਾ ਹੈ ਤੇ ਇੱਥੇ ਆਪਾਂ ਤੜਕੇ ਦੀ ਤਿਆਰੀ ਪੂਰੀ ਆ।
ਹਾਂਜੀ।
ਤੇ ਸਰੋਂ ਦਾ ਤੇਲ ਪਾਤਾ, ਮੈਂ ਸਰੋਂ ਦਾ ਤੇਲ ਦਾ ਤੜਕਾ ਲਾਉਣੀ ਹੁੰਦੀ ਆ।
ਹਾਂਜੀ, ਖੁਸ਼ਬੂ ਬਹੁਤ ਸੋਹਣੀ ਆ ਰਹੀ ਸਰੋਂ ਦੇ ਤੇਲ ਦੀ।
ਹਾਂਜੀ। ਤੇ ਇੱਥੇ ਹੁਣ ਆਪਾਂ ਲਾਵਾਂ।
ਲਾਵਾਂਗੇ ਤੜਕਾ। ਤੇ ਗਾਇਸ, ਜਿਹੜਾ ਜਿਹੜਾ ਗਾਜਰਾਂ ਆਲੂ ਮਟਰ ਦਾ ਸ਼ੌਕੀਨ ਆ, ਆ ਜਾਓ, ਅੱਜ ਗਾਜਰਾਂ ਆਲੂ ਮਟਰ ਦੀ ਸਬਜ਼ੀ ਬਣਨ ਜਾ ਰਹੀ ਹੈ ਤੇ ਤੁਸੀਂ ਵੀ ਖਾਓ।
ਖਾਓ ਪੀਓ ਐਸ਼ ਕਰੋ ਮਿੱਤਰੋ।
ਬੱਚੇ ਹਾਂਜੀ ਟਿਊਸ਼ਨ ਗਏ, ਉਹਨਾਂ ਦੇ ਆਉਣ ਤੱਕ ਆਪਾਂ ਡਿਨਰ ਦੀ ਤਿਆਰੀ ਕਰ ਲੈਣੀ ਹੈ।
ਹਾਂਜੀ।
ਹਾਂਜੀ, ਤੁਸੀਂ ਵੀ ਕੋਈ ਗਾਇਸ, ਕੱਲ੍ਹ ਆ ਰਿਬੌਂਡਿੰਗ ਤੇ ਅਮਨ ਨੇ ਜਾਣਾ ਵਾਂਡੇ, ਤੇ ਅਮਨ ਦੋ ਦਿਲੀ ਹੋਈ ਪਈ ਹੈ। ਤੇ ਤੁਸੀਂ ਦੱਸੋ ਕਿ ਇਹਨੂੰ ਵਾਂਡੇ ਜਾਣਾ ਚਾਹੀਦਾ ਹੈ ਕਿ ਨਹੀਂ ਜਾਣਾ ਚਾਹੀਦਾ?
ਗਾਇਸ, ਅਸੀਂ ਤਾਂ ਕਹਿੰਦੇ ਆ ਵੀ ਮੈਂ ਤਾਂ ਕਹਿੰਦੀ ਨਹੀਂ ਜਾਣਾ ਚਾਹੀਦਾ, ਤੇ ਮੈਡਮ ਕਹਿ ਰਹੇ ਨੇ ਕਿ ਤੂੰ ਵੇਖ ਲਾ ਹਨਾ ਵੀ ਜਿਵੇਂ ਤੈਨੂੰ ਸਹੀ ਲੱਗਦਾ ਏ।
ਸਹੀ ਗੱਲ ਆ,
ਤੇ ਅਮਨ ਜਾਣਾ ਵੀ ਚਾਹੁੰਦੀ ਏ ਤੇ ਨਹੀਂ ਵੀ ਜਾਣਾ ਚਾਹੁੰਦੀ, ਦੋ ਦਿਲੀ ਜਿਹੀ ਹੋਈ ਪਈ ਏ।
ਦੋ ਦਿਲੀ ਹੋਈ ਪਈ ਹੈ ਕਿਉਂਕਿ ਇਹਦੀ ਫੈਮਿਲੀ 'ਚ ਵੀ ਉਹਨਾਂ ਨੂੰ ਵੀ ਰਸਾਉਣਾ ਨਹੀਂ ਚਾਹੁੰਦੀ ਤੇ ਰਿਬੌਂਡਿੰਗ ਵੀ ਕਹਿੰਦੀ ਮੈਨੂੰ, ਮੈਂ ਚਾਹੁੰਦੀ ਆ ਵੀ ਮੈਂ ਹੋਵਾਂ ਇੱਥੇ, ਮਿਸ ਨਾ ਕਰਾਂ।
ਰਿਬੌਂਡਿੰਗ ਵੀ ਮਿਸ ਨਾ ਕਰਾਂ, ਕਿਉਂਕਿ ਇਸ ਵਾਰ ਕਰੀਮ ਲਾਉਣ ਦੀ ਵਾਰੀ ਇਹਦੀ ਸੀ, ਸੋ ਇਹ ਉਹ ਅ, ਮਤਲਬ ਮੌਕਾ ਮਿਸ ਕਰ ਰਹੀ ਏ।
ਸਹੀ ਗੱਲ ਆ। ਇਹਨੇ ਖੁਦ ਕਿਹਾ ਸੀ ਕਿ ਕੋਮਲ ਇਸ ਵਾਰ ਤੂੰ ਲਾ ਲਾ, ਅਗਲੀ ਵਾਰੀ ਚੇਤਾ ਰੱਖੀ ਤੇ ਮੈਂ ਲਾਉਂਗੀ।
ਉਹ ਫਿਰ ਅਗਲੀ
ਤੇ ਹੁਣ ਵੇਖ ਲਓ ਵੀ
ਹੁਣ ਵੇਖ ਲਓ ਗਾਇਸ, ਇਹਦੇ ਵਿੱਚ ਮੇਰੀ ਕੋਈ ਗਲਤੀ ਨਹੀਂ, ਇਹ ਆਪ ਹੀ ਛੱਡ ਕੇ ਜਾ ਰਹੀ ਸਾਨੂੰ, ਤੇ ਅਸੀਂ ਮਤਲਬ ਸਾਡੀ ਇਹਦੇ ਵਿੱਚ ਕੋਈ ਗਲਤੀ ਨਹੀਂ ਆ ਇਹ ਇਸ ਨੁਕਸਾਨ ਦੀ।
ਹਾਂ ਆਪ ਹੀ ਜਾ ਰਹੀ ਹੈ। ਅਸੀਂ ਲਾਈਵ ਲਾਈਵ ਪ੍ਰੂਫ ਤੁਹਾਨੂੰ ਦੱਸਦੇ ਆ,
ਸਹੀ ਗੱਲ ਆ,
ਹਾਂਜੀ,
ਭਲਕੇ ਸਾਡੇ ਤੇ ਕੋਈ ਇਲਜ਼ਾਮ ਲਾਵੇ।
ਸਹੀ ਗੱਲ ਆ।
ਸਹੀ ਗੱਲ ਆ। ਤੇ ਹੁਣ ਇਹ ਆਪਦਾ ਇਹ ਮੌਕਾ ਗਵਾ ਚੁੱਕੀ ਹੈ, ਉਸ ਤੋਂ ਅਗਲੀ ਵਾਰੀ ਫਿਰ ਮੇਰੀ ਆ ਜਾਣੀ, ਉਹ ਤਾਂ ਫਿਰ ਮੇਰੀ ਹੋਏਗੀ।
ਨਹੀਂ ਗਾਇਸ, ਇਹ ਗਲਤ ਆ।
ਨਹੀਂ ਗਾਇਸ, ਇਹ ਬਿਲਕੁਲ ਸਹੀ ਹੈ ਨਾ, ਟਰਨ ਤਾਂ ਟਰਨ ਹੀ ਹੈ ਫਿਰ।
ਨੋ।
ਸਹੀ ਗੱਲ ਆ। ਮੈਨੂੰ ਚੇਤਾ ਹੀ ਭੁੱਲ ਗਿਆ ਮੈਂ ਕਿੰਨੇ ਨਮਕ ਦੇ ਚਮਚੇ ਦੋ ਪਾਏ। ਆਪਾਂ ਵੀਡੀਓ 'ਚ ਵੇਖ ਸਕਦੇ ਵੈਸੇ, ਕਿਉਂਕਿ ਇਹ ਨਾ ਹੋਵੇ ਮੁੜ ਕੇ ਸਾਰੇ ਨਮਕ ਨਮਕ ਹੀ ਸਬਜ਼ੀ ਚ।
ਸਹੀ ਗੱਲ ਹੈ।
ਤੇ ਗਾਇਸ, ਜਿਵੇਂ ਤੁਹਾਨੂੰ ਪਤਾ ਹੀ ਆ, ਨਮਕ ਦੇ ਨਾਲ ਮੈਂ ਕਾਲੀ ਮਿਰਚ, ਜੀਰਾ, ਜਵੈਣ ਜਿਹੜਾ ਅਕਸਰ ਹੀ ਜ਼ਿਆਦਾ ਯੂਜ਼ ਕਰਦੀ ਆ ਸਬਜ਼ੀ ਦੇ ਵਿੱਚ, ਤੇ ਇਹਦੇ ਨਾਲ ਸਬਜ਼ੀ ਟੇਸਟੀ ਵੀ ਬਣਦੀ ਆ ਤੇ ਜਵੈਣ ਨਾਲ ਕੀ ਹੁੰਦਾ ਕਿ ਸਬਜ਼ੀ ਵਧੀਆ ਪਚ ਜਾਂਦੀ ਆ। ਤੇ ਆਪਣੀ ਹਲਦੀ ਮੁੱਕ ਗਈ ਆ ਗੱਲੇ ਚੋਂ, ਹੁਣ ਆਪਾਂ ਹਲਦੀ ਲੈ ਲਈਏ। ਕੋਮਲ ਨੂੰ ਧਨੀਆ ਲੈਣ ਘੱਲਿਆ ਸੀਗਾ।
ਹਾਂਜੀ।
ਆਈ ਨਹੀਂ ਅਜੇ ਤੱਕ।
ਕੋਮਲ, ਧਨੀਆ ਬਣ ਗਿਆ। ਤੇ ਆਪਾਂ ਤੜਕਾ ਲਾ ਕੇ ਤੇ ਲਾਸਟ ਤੇ ਪਾਵਾਂਗੇ ਖੁਸ਼ਬੂਦਾਰ ਧਨੀਆ। ਇਹ ਜਾ ਰਹੇ ਆਪਣੇ ਮਟਰ।
ਕਿਤਨੀ ਅੱਛੀ ਲੱਗ ਰਹੀ ਹੈ ਸਬਜੀ, ਵਾਓ। ਮੇਰਾ ਦਿਲ ਕਰਦਾ ਇਦਾਂ ਹੀ ਖਾ ਲਈਏ।
ਸਹੀ ਗੱਲ ਆ ਨਾ, ਤੜਕੇ ਦੀ ਖੁਸ਼ਬੂ ਵੇਖ ਕੇ ਹੀ ਭੁੱਖ ਲੱਗ ਜਾਂਦੀ ਹੈ।
ਸਹੀ ਗੱਲ ਹੈ।
ਇਹ ਰੈੱਡ ਰੈੱਡ ਗਾਜਰਾਂ,
ਵਾਓ ਵਾਓ, ਕਿੰਨਾ ਸੋਹਣਾ ਕੰਬੀਨੇਸ਼ਨ ਲੱਗਦਾ ਪਿਆ ਤਿੰਨਾਂ ਦਾ।
ਸਹੀ ਗੱਲ ਆ, ਰੈੱਡ ਗ੍ਰੀਨ ਤੇ ਵਾਈਟ ਆਲੂ ਯੈਲੋਇਸ਼ ਟੋਨ ਦੇ ਵਿੱਚ।
ਡੇਜ਼ੀ ਵੇਲਾ ਆਪਣੇ ਅੱਗੇ ਲੱਗ ਗਈ ਉਹ ਪਹਿਲਾਂ ਹੀ।
ਵੇਖੋ ਕਿਵੇਂ ਫੁੰਮਣੀਆਂ ਪਾਉਂਦੀ ਫਿਰਦੀ।
ਹਾਂ, ਅਸੀਂ ਇਹਦੇ ਬੱਚੇ
ਇਹਨੂੰ ਇਹ ਆ ਕਿਤੇ ਮੇਰੇ ਬੱਚਿਆਂ ਨੂੰ ਚੁੱਕ ਕੇ ਨਾ ਲੈ ਜਾਣ।
ਹਾਂ, ਟਾਰਚ ਜਗਾ ਲਈ, ਆਪਾਂ ਵੇਖੀਏ ਬੱਚੇ। ਹਨੇਰਾ ਜਿਹਾ ਹੋ ਜਾਂਦਾ ਇਸ ਵੇਲੇ। ਗਾਇਜ਼, ਅਸੀਂ ਸਬਜ਼ੀ ਧਰ ਆਏ ਆ ਤੇ ਆਟਾ ਗੁੰਨ ਕੇ ਰੱਖ ਆਏ, ਭਾਂਡੇ ਧੋ ਆਏ ਆ,
ਅਵੇ ਇਹਨੂੰ ਇਹ ਆ ਕਿ ਮੇਰੇ ਬੱਚਿਆਂ ਨੂੰ ਕੁਛ ਕਰ ਲੈਣ। ਚੱਲ ਡੇਜ਼ੀ। ਆ ਵੇਖੋ ਕਿੱਡੇ ਸੋਹਣੇ ਨੰਨੇ ਮੁੰਨੇ ਬੱਚੇ।
ਤੇ ਅਸੀਂ ਸੋਚਿਆ ਅਸੀਂ ਥੱਲੇ ਦਾ ਵਿਜ਼ਿਟ ਕਰ ਆਈਏ। ਚਾਨਣ ਕਰੀ। ਤੇ ਗਾਇਜ਼, ਸਾਨੂੰ ਅੱਜ ਇਹਨੇ ਬੱਚੇ ਨਹੀਂ ਵੇਖਣ ਦਿੱਤੇ, ਸਾਨੂੰ ਪੈਂਦੀ ਅੱਗੋਂ, ਅਸੀਂ ਡਰਦੇ ਵਾਪਸ ਆ ਗਏ।
ਹਾਂਜੀ, ਮੇਰੇ ਤਾਂ ਗਾਇਸ ਨੇ ਤਰਾਲੀ ਕੱਢ ਤੇ ਮੇਰੇ ਤਾਂ ਹਜੇ ਵੀ ਲੱਤਾਂ ਕੰਬੀ ਜਾਂਦੀਆਂ, ਕਿਤੇ ਮੇਰੀ ਲੱਤ ਹੀ ਨਾ ਫੜ ਲੇ।
ਸਹੀ ਗੱਲ। ਤੇ ਮੈਟ ਵਿਛਿਆ ਕਿੰਨਾ ਸੋਹਣਾ ਲੱਗਦਾ ਇੱਥੇ ਨਾ, ਕਿੰਨਾ ਪਿਆਰਾ ਲੱਗਦਾ।
ਹਾਂਜੀ, ਵਾਓ,
ਅੱਜ ਜਿਹੜਾ ਘਾਹ ਸਾਰਾ ਲੁਕਿਆ ਪਿਆ, ਅੱਗੇ ਅਸੀਂ ਇੱਥੇ ਘਾਹ ਤੇ ਬਹਿ ਕੇ ਕਰਦੇ ਹੁੰਦੇ ਆ ਇੰਜੋਏ।
ਇੰਜੋਏ।
ਸਹੀ ਗੱਲ।
ਮਹਿੰਦੀ ਦੀ ਪ੍ਰੈਕਟਿਸ ਐਂਡ ਗੱਲਾਂ ਬਾਤਾਂ।
ਆਜੋ ਵੀ, ਸਟਾਲਾਂ ਵੱਲ ਚੱਲ ਗਏ, ਆਜੋ ਵੀ, ਸਟਾਲਾਂ ਲੱਗੀਆਂ ਹੋਈਆਂ, ਆਜੋ।
ਗਾਇਸ, ਅਮਨ ਤਾਂ ਚਲੀ ਗਈ, ਉਹਨੇ ਟਿੱਕੀ ਖਾਣੀ ਸੀ ਤੇ ਫਿਲਹਾਲ ਅਸੀਂ ਹੁਣ ਫਰੂਟ ਚਾਟ ਖਾਣ ਜਾ ਰਹੇ ਹਾਂ। ਤੇ ਉਸ ਤੋਂ ਬਾਅਦ ਮੈਮ ਤੁਸੀਂ ਕੀ ਖਾਣਾ ਪਸੰਦ ਕਰੋਗੇ, ਕੁੱਕੜ ਕੇ ਮੱਛੀ?
I like ਮੱਸੀ।
ਮੱਛੀ ਖਾਓਗੇ? ਮੈਨੂੰ ਫਿਲਹਾਲ ਡਰ ਲੱਗ ਰਿਹਾ ਕਿਤੇ ਆਪਣੀ।
ਐ ਲੱਗਦਾ ਲੱਗਦਾ ਸਾਰਾ ਕੁਝ ਚੱਕਿਆ ਗਿਆ। ਵਾਪਸ ਆ ਜਾਓ ਗਾਇਜ਼।
ਸਹੀ ਗੱਲ ਏ, ਹੁਣ ਤੇ ਇਕੱਲੇ ਖਾਲੀ ਟੇਬਲ ਹੀ ਰਹਿ ਗਏ ਨੇ।
ਇਸ ਵਿਆਹ ਇਸ ਵਿਆਹ ਵਾਲੇ ਬਹੁਤ ਭੁੱਖੜ ਨੇ, ਇਸ ਕਰਕੇ ਆਪਣੇ ਲਈ ਕੁਝ ਨਹੀਂ ਬਚਿਆ ਵਾਪਸ ਜਾਂਦੇ ਹੋਏ। ਤੇ ਕਿੰਨਾ ਸੋਹਣਾ ਲੱਗ ਰਹੀ ਛੱਤ।
ਖਾਲੀ ਢਿੱਡ ਅਸੀਂ ਵਾਪਸ ਜਾ ਰਹੇ ਹਾਂ ਤੇ ਡੇਜ਼ੀ ਸਾਡੇ ਪਿੱਛੇ ਪਿੱਛੇ ਆ ਰਹੀ ਹੈ। ਮੈਨੂੰ ਡਰ ਲੱਗਦਾ ਕਿਤੇ ਇਹ ਨਾ ਮੈਨੂੰ ਆਦਾ ਚਿਕਨ ਬਣਾ ਕੇ ਖਾ ਜਾਏ।
ਕੁਛ ਤਾਂ ਕਰੂੰਗੀ।
ਸਹੀ ਗੱਲ,
ਤੇ ਖੁਸ਼ ਹੋਣੀ ਅਜੇ ਤੱਕ ਨਹੀਂ ਆਏ, ਮੈਨੂੰ ਲੱਗਦਾ ਸਾਡਾ ਪ੍ਰੈਂਕ ਵਿੱਚ ਹੀ ਰਹਿ ਜਾਣਾ। ਮੈਂ ਤਾਂ ਸਬਜ਼ੀ ਵੀ ਇਹਨਾਂ ਨੂੰ ਕਹਿ ਕੇ ਆਈ ਆ ਵੀ ਤੁਸੀਂ ਵੇਖ ਲਿਓ, ਜੇ ਇਹ ਨਾ ਹੋਵੇ ਭੜਥਾ ਬਣ ਜੇ ਸਬਜ਼ੀ ਦਾ ਵੀ।
ਸਹੀ ਗੱਲ ਆ। ਸਾਡੀ ਖੂਬਸੂਰਤ ਗੱਡੀ ਬਾਹਰ ਖੜੀ ਹੋਈ ਹੈ ਤੇ ਸਾਡਾ ਖੂਬਸੂਰਤ ਡੈਕੋਰੇਸ਼ਨ ਵੇਖੋ ਕਿੰਨੀ ਸੋਹਣੀ ਲੱਗ ਰਹੀ ਹੈ। ਇਹ ਆ ਸਾਡਾ ਮੇਨ ਐਂਟਰੀ ਵਾਲੀ ਡੈਕੋਰੇਸ਼ਨ।
ਹਾਂਜੀ,
ਕਿੰਨੇ ਸੋਹਣੇ ਫਲਾਵਰ ਲੱਗਦੇ ਨੇ ਆ ਹਿੱਲਦੇ ਹਵਾ ਨਾਲ।
ਤੇ ਬਹੁਤ ਵਧੀਆ ਵਿਊ ਲੱਗਦਾ ਇਸ ਵੇਲੇ, ਮਜ਼ਾ ਬੜਾ। ਅਸੀਂ ਅਕਸਰ ਹੀ ਇਸ ਵੇਲੇ ਨਾ ਨੀਚੇ ਆ ਜਾਂਦੇ ਹਨਾ, ਤੇ ਗਰਮੀਆਂ 'ਚ ਆਪਾਂ ਕਿੰਨਾ ਇੱਥੇ,
ਹਾਂਜੀ, ਕਿੰਨਾ ਟਾਈਮ ਇੱਥੇ ਰਹਿੰਦੇ, ਸੈਰ ਕਰਦੇ ਆ ਹਨਾ,
ਤੇ ਅਸੀਂ ਉੱਥੇ ਇੱਕ ਤੂਤ ਲੱਗਾ ਗਾਇਜ਼, ਅਸੀਂ ਨਾ ਤੂਤੀਆਂ ਵੀ ਖਾ ਕੇ ਆਉਨੇ ਆ।
ਉੱਥੇ ਤੂਤੀਆਂ ਵੀ ਖਾਂਦੇ।
ਤੇ
ਹਾਂਜੀ ਮੈਮ, ਕਿੱਥੇ ਚੱਲੇ ਆਪਾਂ?
ਆਪਾਂ ਹੁਣ ਚੱਲੇ ਥੱਲੇ ਡਿਨਰ ਕਰਨ, ਸਾਡਾ ਅਚਾਨਕ ਹੀ ਪਲਾਨ ਬਣ ਗਿਆ।
ਵਾਓ ਜੀ ਵਾਓ।
ਤੇ ਅਸੀਂ ਹੁਣ ਨੀਚੇ ਟੇਬਲ ਲਾ ਲਿਆ, ਡਿਨਰ ਰੈਡੀ ਆ। ਇਹ ਸਬਜ਼ੀ ਪਾਣੀ ਤੇ ਭਾਂਡੇ ਤੇ ਰੋਟੀਆਂ ਉਧਰ ਉਹਨਾਂ ਨੇ ਚੱਕ ਲਈਆਂ।
ਆਵੇ
ਤੇ ਇੱਧਰ ਵੇਖੋ, ਮੈਚ ਦਾ ਖਹਿੜਾ ਨਹੀਂ ਛੱਡਣ ਦੇ। ਛੱਡ ਦੋ ਖਹਿੜਾ, ਰੋਟੀਆਂ ਠੰਡੀਆਂ ਹੋ ਜਾਣਗੀਆਂ। ਚਲੋ,
ਆ ਆਪਣੇ ਵੀਰ ਜੀ ਨੇ ਥਾਲੀ ਫੜੀ ਹੋਈ।
ਸਾਡੀ ਭੁੱਖ ਮਰਦੀ ਮਰ ਜੇ, ਕ੍ਰਿਕਟ ਮੈਚ ਨਹੀਂ ਮਿਸ ਹੋਣਾ ਚਾਹੀਦਾ।
ਸਾਡਾ ਸੈਟਅਪ।
ਸੈਟਅਪ ਨੂੰ ਇਹ ਬੜਾ।
ਅੱਜ ਨਾ ਮੈਂ ਨੀਚੇ ਆਈ ਤੇ ਮੈਨੂੰ ਬੜਾ ਵਧੀਆ ਮਾਹੌਲ ਜਿਹਾ ਲੱਗਾ, ਮੈਂ ਸੋਚਿਆ ਆਪਾਂ ਇੱਥੇ ਬੈਠ ਕੇ ਅੱਜ ਡਿਨਰ ਕਰਦੇ ਆ।
ਹਾਂਜੀ, ਨਾਲੇ ਖੁੱਲੀ ਖੁੱਲੀ ਹਵਾ 'ਚ।
ਵਧੀਆ ਪਲਾਨ ਆਪਣੇ ਵਾਲਾ।
ਚਲੋ ਜੀ, ਸਬਜ਼ੀ ਪਾਓ ਤੇ ਖਾਓ।
ਬਹੁਤ ਵਧੀਆ ਪਲਾਨ ਆ, ਠੰਡ 'ਚ ਠਰੇ ਪਏ ਆ।
ਆ ਜਾ ਜੱਗੇ।
ਦੇਖੋ ਗਾਇਸ, ਕਿੰਨੀ ਵਧੀਆ ਸਬਜ਼ੀ ਬਣੀ ਹੈ।
ਪਤਾ ਨਹੀਂ ਕੀ ਗੱਲ ਹੋਵੇ, ਇਹਨਾਂ ਨੂੰ ਇੰਨੀਆਂ ਗੱਲਾਂ ਆਉਂਦੀਆਂ, ਜਦੋਂ ਕੈਮਰਾ ਚੱਕ ਲਈਦਾ ਬਸ ਗੱਲਾਂ ਆਉਣੀਆਂ ਬੰਦ।
ਸਬਜ਼ੀ ਵਧੀਆ ਹੈ।
ਰੋਟੀ ਦੇ ਟਾਈਮ ਤੇ ਕਾਹਦੀਆਂ ਗੱਲਾਂ ਬਈ।
ਓ ਮਾਈ ਗॉड, ਮੈਂ ਨਹੀਂ ਬੋਲਦੀ ਹੁੰਦੀ ਸਗੋਂ ਰੋਟੀ ਖਾਂਦੇ ਸਮੇਂ, ਤੁਸੀਂ ਤਾਂ ਵਾਧੂ ਗੱਲਾਂ ਕਰਦੇ ਹੁੰਦੇ ਹੋ।
ਸੈਂਸ ਵੇਖ ਲਓ।
ਖੁਸ਼ ਵੀ ਬਹੁਤ ਬੋਲਦਾ ਹੈ।
ਨਹੀਂ, ਮੈਂ ਤਾਂ ਨਹੀਂ ਬੋਲਦਾ, ਮੈਂ ਸਿਆਣਾ ਬੱਚਾ।
ਆ ਜਾ ਆ ਜਾ।
ਪਹਿਲਾਂ ਮੈਂ ਇੱਕ ਵਾਰੀ ਸਬਜ਼ੀ ਹੁਣ
ਹੈਂ? ਹੁਣ ਕੀ, ਹੁਣ ਰੋਟੀ ਖਾਓ। ਗਰਮ ਗਰਮ ਤਿੱਤੀਆਂ
ਤਿੱਤੀਆਂ ਮੈਂ ਨਹੀਂ ਤਿੱਤੀ ਖਾਣੀ, ਮੈਂ ਉੱਤੇ ਤਾਣੀ ਆ।
ਤਿੱਤੀਆਂ ਖਾਏਗਾ। ਕੋਮਲ, ਅਸੀਂ ਰੋਟੀ ਖਾਂਦੇ ਉਹਨਾਂ ਚਿਰ ਤੂੰ ਉੱਥੋਂ ਟਿੱਕੀ ਖਾ ਗਿਆ। ਦਹੀਂ ਭੱਲਾ ਟਿੱਕੀ,
ਹਾਂਜੀ।
ਹਾਂ, ਕਾਲੇ ਨੇ ਕਹਿਣਾ ਚੱਕੀਆਂ ਉਵੇਂ ਪਈਆਂ ਕੱਲ
ਨਹੀਂ, ਮੈਂ ਫਰੂਟ ਚਾਟ ਖਾ ਕੇ ਆਉਣੀ ਆ।
ਫਰੂਟ ਚਾਟ।
ਦੀਆਂ।
ਡਿਸਪੋਜ਼ਲ ਦੀ ਵੀ ਕੋਈ ਘਾਟ ਨਹੀਂ ਗੀ, ਵਾਧੂ ਖਿਲ ਰਿਹਾ।
ਸਹੀ ਗੱਲ ਹੈ।
ਹਲੋ, ਚੁੱਕ ਚੁੱਕ ਖਾਧੀ ਆ, ਅਜੇ ਬੜਾ ਕੁਛ ਪਿਆ ਹੋਣਾ।
ਗਾਇਜ਼, ਮੈਨੂੰ ਤਾਂ ਐਵੇਂ ਹੀ ਟੇਸਟ ਲੱਗਦੀ।
ਉਹ ਤਾਂ ਤੇਰੇ ਵਾਸਤੇ ਆ ਨਾ।
ਗਰਮ ਗਰਮ ਇੱਧਰ ਡੌਗੀ ਫੋਸ ਵੀ ਪਿਆ ਹੋਣਾ।
ਟਿੱਤੀ ਆ ਮੇਰੀ ਟਿੱਤੀ, ਮੇਰੀ ਟਿੱਤੀ, ਮੇਰੀ ਟਿੱਤੀ ਤਿਆਰ ਆ।
ਇਹਦੇ ਵਿੱਚੋਂ ਕੱਢ ਕੇ ਵਿੱਚ।
ਮੈਂ ਤਾਂ ਏਦਾਂ ਹੀ ਖਾਂਦੀ ਟਿੱਤੀ।
ਹਾਂਜੀ।
ਗਾਇਜ਼, ਮੈਨੂੰ ਕੌਲੀ 'ਚ ਨਹੀਂ ਟੇਸਟ ਲੱਗਦੀ ਸੁੱਕੀ ਸਬਜ਼ੀ, ਹਮੇਸ਼ਾ ਰੋਟੀ ਦੇ ਉੱਤੇ ਰੱਖ ਕੇ ਨਾ।
ਆਇਓ ਗਾਇਸ, ਖਾ ਲੋ। ਆ ਸਬਜੀ ਇਹਦੇ ਚ ਹੀ ਪਲਟ ਰਹੀ ਆ ਨਾ, ਇੰਨਾ ਘਿਓ ਦਾ ਪੈ ਹੀ ਜਾਣਾ।
ਗਾਇਸ, ਆ ਵੇਖੋ ਵੱਡੀ ਮੱਝ।
ਇੱਧਰ ਵੇਖੋ, ਸਬਜ਼ੀ 'ਚ ਘਿਓ ਨਹੀਂ, ਘਿਓ 'ਚ ਸਬਜ਼ੀ ਪੈ ਰਹੀ ਇੱਧਰ।
ਥੋੜੇ ਪਾ।
ਗਾਇਸ, ਇੱਧਰ ਵੇਖੋ ਮੱਝ। ਤੁਸੀਂ ਕਦੀ ਵੇਖੀ ਮੱਝ ਰੋਟੀ ਖਾਂਦੀ?
ਆ ਚੱਲ ਪਰਾਂ ਹੋ ਜਾ ਤੂੰ, ਲੈ, ਚਿੱਤੀਆਂ ਖਾਣ ਵਾਲੀ ਗੱਲਾਂ ਕਰਦੀ ਮੈਨੂੰ।
ਆ ਜਾ ਕੋਮਲ, ਤੂੰ ਵੀ ਖਾ ਲਾ ਹੁਣ ਰੋਟੀ, ਆ ਜਾ।
ਹਾਂਜੀ, ਆਵੇ।
ਹੁਣ ਤਿੱਤੀਆਂ ਖਾਣ ਵਾਲੀ ਸਾਨੂੰ।
ਆ ਸਿਆਣਾ ਹੈ ਮੁੰਡਾ, ਪਰ ਆ ਥੋੜਾ ਜਿਹਾ ਕਮਲਾ ਹੈ।
ਹੂੰ।
ਆਹੋ।
ਖੁਸ਼ ਕੀ ਕਹਿੰਦਾ ਸੀ? ਸਬਜ਼ੀ ਚ ਲੂਣ ਘੱਟ ਏ?
क्या आपके भी? ਨਹੀਂ ਨਹੀਂ, ਪ੍ਰੋਪਰ।
ਨਹੀਂ, ਲੂਣ ਘੱਟ ਸੀ ਹਨਾ? ਅੱਗੋਂ ਕੀ ਜਵਾਬ ਮਿਲਿਆ ਸੀ?
ਨਹੀਂ ਨਹੀਂ, ਸਹੀ ਹੈ, ਸਹੀ ਹੈ। ਹੁਣ ਹੋ ਗਿਆ ਪੂਰਾ।
ਕਹਿੰਦਾ ਮੈਂ ਤਿੰਨ ਰੋਟੀਆਂ ਖਾ ਲਈਆਂ, ਮੈਨੂੰ ਹੁਣ ਪਤਾ ਲੱਗਾ ਵੀ ਲੂਣ ਘੱਟ ਆ ਸਬਜ਼ੀ 'ਚ। ਇਹਦੇ ਪਾਪਾ ਕਹਿੰਦੇ ਅੱਜ ਬਰਸ਼ ਕਰ ਲਿਆ ਹੋਣਾ।
ਤਾਂ ਹੀ ਪਤਾ ਲੱਗਾ ਇਹਨੂੰ।
ਤਾਂ ਹੀ ਇਹਨੂੰ ਪਤਾ ਲੱਗਾ ਅੱਜ ਲੂਣ ਘੱਟ ਏ।
क्या आपके भी टूथ क्या आपके भी पेस्ट में नमक है? ਟੂਥਪੇਸਟ ਆਪਾਂ ਨੂੰ ਨਹੀਂ। ਲੈ ਤੂੰ ਤੇ ਤੂੰ ਤਾਂ ਵਰਤਦਾ ਹੀ ਨਹੀਂ ਤੇ ਤੇਰੇ ਟੂਥਪੇਸਟ ਕਿੱਥੇ ਨਮਕ ਆ ਗਿਆ?
ਹੂੰ, ਇਹ ਵੀ ਗੱਲ ਪੁਆਇੰਟ ਹੈ ਹਨਾ, ਪੁਆਇੰਟ ਆ
ਹਾਂਜੀ, ਸਹੀ ਗੱਲ ਏ।
ਪੁਆਇੰਟ ਟੂ ਬੀ ਨੋਟਡ, ਮੁਕੱਦਮਾ ਦਰਜ ਬਿਨਾ ਬਿਨਾ ਪੇਸਟ ਤੋਂ ਹੀ ਮੈਂ ਬਰਸ਼ ਕਰ ਲੈਣਾ।
ਮਿਲੋਡ।
ਹੂੰ
ਖੁਸ਼ ਹੈ, ਮੈਂ ਤੇਰੇ ਵਰਗਾ ਉੱਥੇ ਵਿਆਹ ਤੇ ਇੱਕ ਮੁੰਡਾ ਵੇਖਿਆ।
ਹਾਂ, ਵਾਧੂ ਹੁੰਦੀਆਂ ਸਾਡੀਆਂ ਕਾਪੀਆਂ।
ਪੰਜ ਹੁੰਦੇ ਇੱਕ ਨਾ ਇੱਕ ਇੱਕ ਸ਼ਕਲ ਦੇ।
ਸੱਤ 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 ਇੱਕੋ ਸ਼ਕਲ ਦੇ।
ਹੂੰ, ਇੱਕੋ ਸ਼ਕਲ ਦੇ ਹੁੰਦੇ।
ਇਹ ਨਹੀਂ ਪਤਾ ਵੀ ਤੇਰੀ ਫਸਟ ਕਾਪੀ ਸੀ ਕਿ ਸੈਕਿੰਡ ਕਾਪੀ ਸੀ, ਪਰ ਹੈਗਾ ਤੇਰੇ ਵਰਗਾ
ਮੈਂ ਨਹੀਂ ਮੰਨਦਾ।
ਆਪਣੀਆਂ ਸਾਰੀਆਂ ਥਰਡ ਕਾਪੀਆਂ ਹੀ ਹੁੰਦੀਆਂ ਨੇ, ਸਾਡੀ ਸੈਕਿੰਡ ਕਾਪੀ ਵੀ ਨਹੀਂ ਮਿਲਦੀ।
ਹੀ ਸੇਮ।
ਅਸੀਂ ਬ੍ਰਾਂਡ ਆ, ਐਡਾ ਵੱਡਾ
ਓ
ਹੂੰ
ਬ੍ਰਾਂਡ ਜਿੰਦੀ ਥਰਡ ਕਾਪੀ ਮਿਲਦੀ, ਸੈਕਿੰਡ ਮਿਲਦੀ ਨਹੀਂ।
ਹੋ,
ਓ
ਇੰਨੀ ਵੱਡੀ ਫੀਲਿੰਗ ਨਹੀਂ ਚੁੱਕਣੀ ਚਾਹੀਦੀ।
ਫੀਲਿੰਗ ਹੀ ਚੱਕਣ ਜੋਗਾ।
ਓਏ
ਆਵਾਜ਼ ਹੀ ਆਈ ਜਾਂਦੀ, ਆਪ ਤਾਂ ਦੀਂਦਾ ਨਹੀਂ। ਓ ਮਾਈ ਗॉड।
ਗਾਇਸ, ਇਧਰ ਵੇਖੋ, ਰੋਟੀ ਖਾ ਕੇ ਪਚਾ ਵੀ ਲਈ ਇਹਨੇ ਤਾਂ ਆਪਦੀ।
ਸਹੀ ਗੱਲ ਆ, ਆਪਾਂ ਇੱਥੇ ਤੁਰ ਫਿਰ ਲੈਨੇ ਆ ਨਾ, ਸੈਰ ਕਰ ਲਈਏ।
ਮੇਰੀ ਤਾਂ ਹੋ ਗਈ, ਮੇਰੀ ਤਾਂ ਬਚ ਗਈ ਰੋਟੀ।
ਸਬਜ਼ੀ ਕਿਵੇਂ ਦੀ ਲੱਗੀ ਅੱਜ, ਲੂਣ ਨੂੰ ਛੱਡ ਕੇ?
ਕੱਚੀ ਥੋੜੀ ਜੀ।
ਦੋ ਚੀਜ਼ਾਂ, ਪਹਿਲੀ ਕੱਚੀ, ਦੂਜੀ ਲੂਣ ਘੱਟ।
ਨਹੀਂ, ਬੇਇੱਜ਼ਤੀ ਨਹੀਂ ਕਰਨੀ, ਬਹੁਤ ਸਵਾਦ ਸੀ ਸਬਜ਼ੀ ਤਾਂ ਵੈਸੇ।
ਸਵਾਦ ਸੀ ਕੱਚੀ ਥੋੜੀ ਜੀ।
ਐਵੇਂ ਨਹੀਂ ਕੱਟ ਕੱਟਦੇ ਐ ਨਹੀਂ ਆਪਣੇ ਕਰਦੇ ਪਏ।
ਲੜ ਮਾੜੀ ਰੋਟੀ ਬਣਾਉਣੀ।
ਪੈਸੇ ਦੇ ਕੇ ਕਰਨ ਤੇ ਅਗਲਾ ਕਰਾ ਵੀ ਲਵੇ, ਹਨਾ ਵੀ।
ਸਹੀ ਗੱਲ।
ਪੈਸੇ ਕਾ ਚੱਕਰ ਬਾਬੂ ਭਈਆ, ਪੈਸੇ ਕਾ ਚੱਕਰ।
ਪੈਸੇ ਕਾ ਚੱਕਰ।
ਇੱਕ ਨੂੰ ਤਾਂ ਗਾਇਸ ਵੀਰੇ ਇੰਨੀ ਸਬਜ਼ੀ ਸਵਾਦ ਲੱਗੀ, ਉਹ ਤਾਂ ਗਾਇਬ ਹੀ ਹੋ ਗਿਆ।
ਉਹ ਸ਼ੂਟ ਵੱਟ ਗਿਆ। ਹੂ
ਅੱਗੋਂ ਤੁਸੀਂ ਆਪੇ ਸਮਝਦਾਰ।
ਸਹੀ ਗੱਲ, ਤੁਸੀਂ ਸਮਝ ਸਕਦੇ ਜੀ ਉਸ ਟਾਈਮ ਕਿੱਥੇ ਗਿਆ ਹੋਏਗਾ।
ਅਸੀਂ ਹੁਣ ਨਾਂ ਨਹੀਂ ਲੈਣਾ ਚਾਹੁੰਦੇ ਕਿਉਂਕਿ ਅਸੀਂ ਅਜੇ ਤਾਜ਼ਾ ਤਾਜ਼ਾ, ਓ ਮਾਈ ਗॉड, ਕੈਬ ਦੇਣੀ।
ਹੂ।
ਓ ਨੋ, ਬੈਡ ਬਾय।
ਗਾਇਸ, ਆ ਬੱਚਾ ਬਹੁਤ ਸ਼ਰਾਰਤ ਕਰਦਾ ਹੈ।
ਇਹਨੂੰ ਕੁੱਟ ਪੈਣੀ ਚਾਹੀਦੀ ਆ ਕਿ ਨਹੀਂ ਪੈਣੀ ਚਾਹੀਦੀ, ਕਮੈਂਟਾਂ 'ਚ ਜ਼ਰੂਰ ਦੱਸਿਓ।
ਹਾਂਜੀ, ਪੈਣੀ ਚਾਹੀਦੀ। ਇਧਰ ਵੇਖੋ, ਰੋਟੀ ਖਾ ਕੇ ਡੰਡ ਕੌਣ ਲਾਉਂਦਾ ਹੈ।
ਮੈਂ
ਸਭ ਤੋਂ ਵੱਡਾ ਬੇਵਕੂਫ ਬੱਚਾ ਲਾਉਂਦਾ ਹੈ।
ਮੈਂ ਤੈਨੂੰ ਮਹਾਰਾਜਾ ਵਾਲੀ ਫੀਲਿੰਗ ਦਵਾਵਾਂ। ਚਲੋ ਮੈਂ ਆਪ ਮਹਾਰਾਜਾ ਬਣਦਾ।
ਦਵਾਓ। ਚਲੋ ਮੈਂ ਵਾਹ ਕੀ ਕਰਨ ਲੱਗਾ?
ਇੰਨੀ ਮਿਹਨਤ।
ਕਿਵੇਂ ਕਹਿੰਦੇ ਨੇ?
ਅਮਰਿੰਦਰ ਬਾਹੁਬਲੀ
ਬਾ ਨਹੀਂ, ਬਾ ਮੁਲਾਜ਼ਾ ਹੁਸ਼ਿਆਰ, राजकुमार जी बता रहे हैं।
ਮਹਾਰਾਜ, ਰਾਜਕੁਮਾਰ ਨਹੀਂ।
आप तो भी राजकुमार है, महाराज तो वो बैठे।
ਉਹ ਅਮਰਿੰਦਰ,
ਮਹਾਰਾਜ, ਮਹਾਰਾਜ, ਉਹਨਾਂ ਦੇ ਪਿਓ ਦਾ ਵਿਆਹ ਹੈ ਅੱਜ, ਉਹਨਾਂ ਨੇ ਡੀਜੇ ਲਾਇਆ ਹੋਇਆ।
ਅਮਰਿੰਦਰ ਬਾਹੁਬਲੀ पधार रहे हैं।
टा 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 टा।
वाह! क्या खबर है वजीर?
खबर ये है वजीर के गाजर कच्ची थी।
और एक और खबर है कि उसमें नक नमक भी कम था।
और एक और खबर,
अरे नमक तो समुंदर में बहुत है, उस उधर से ले
बावर्ची को बुलाया जाए,
इसका सिर कलम करा दिया जाए।
बावर्ची का भी गायब हो चुका है।
बावर्ची को ढूंढे,
महाराज हम हाजिर हुए हैं।
इसका सर कलम कर दिया जाए।
ए, महाराज क्षमा, महाराज क्षमा, क्षमा महाराज, आप रहम करें मुझ पे।
आपका दंड है, आपको पचहत्तर करोड़ों की सजा मिलती है।
सजा माफ करें महाराज, आगे से ये गलती नहीं करेंगे महाराज।
की माफ की।
ਮਹਾਰਾਜ,
महाराज बहुत दिलदार बंदे हैं।
आप रहम दिल हैं महाराज, जय हो महाराज की, जय हो महाराज की, जय हो।
ਹੁਣ ਸੱਚੀ ਮਹਾਰਾਜ ਵਾਲੀ ਫੀਲਿੰਗ ਹੋਣ ਲੱਗ ਪਈ।
ਮਹਾਰਾਜ, ਮਹਾਰਾਜ, ਹਮਾਰੀ ਇੱਕ ਵਿਨਤੀ ਹੈ। ਮਹਾਰਾਜ, ਹਮਾਰੀ ਇੱਕ ਵਿਨਤੀ ਹੈ।
नहीं कबूल की जाएगी।
ਪਤਾ ਕੀ, ਸਾਰੇ ਬਰਤਨ ਸਾਫ਼ ਕਰ ਦੀਜੀਏ, ਬਹੁਤ ਹੋ ਗਈ ਮਹਾਰਾਜ ਵਾਲਾ ਖੇਲ। ਹੁਣ ਥੋੜਾ ਜਿਹਾ ਥੱਲੇ ਆ ਜਾਈਏ ਆਪਾਂ।
अमरेंद्र बाहुबली को ऐसा बोला, इसका सिर कलम करके पचास कोड़े मारे जाएं।
ਇਹ ਤਾਂ ਓਏ।
ਜਗਦੀ ਆ। ਸੋ ਗਾਇਸ, ਕੋਮਲ ਚੱਲੀ।
ਆ ਜਾ ਕਿ ਨਹੀਂ ਜਾਣਾ ਹੁਣ?
ਹੂੰ ਆ ਡਰਾਈਵਰ ਸਾਹਿਬ।
ਹੂੰ
ਉਸ ਕਾ ਬੇਹੱਦ।
ਹੂੰ।
ਡਰਾਈਵਰ ਕੈਂਟ ਡਰਾਈਵਰ ਆ, ਬਚ ਕੇ ਸਹੀ ਸਲਾਮਤ
ਕੋਮਲ ਨੂੰ ਕਹੋ ਮਿਨਕੀ ਥੋੜਾ ਨਾ ਵਾਹਿਗੁਰੂ ਵਾਹਿਗੁਰੂ ਕਰਦੀ ਰਵੇ ਰਾਹ 'ਚ।
ਵਾਹਿਗੁਰੂ ਮੇਰੇ ਨਾਲ ਜਦੋਂ ਜਾਣਾ ਹੁਣ ਤੂੰ ਤਾਂ ਨਹੀਂ ਵਾਹਿਗੁਰੂ ਕਰਦਾ ਹੈਂ?
ਮੈਂ ਪਿੱਛੇ ਬੈ- ਬੈਠਾ ਕਰਦਾ ਰਹਿਣਾ ਹਾਂ, ਤੈਨੂੰ ਭੁਲੇਖਾ ਏ।
ਕਰਦਾ ਰਹਿੰਦਾ ਏ।
ਕੋਮਲ, ਬਚ ਕੇ ਥੋੜਾ ਆ, ਡਰਾਈਵਰ ਧੱਕੜੀ ਅੱਜ।
ਕੋਮਲ, ਪਹਿਲੀ ਪਹਿਲੀ ਪੌੜੀ ਦਾ ਪਾਠ ਜਾਰੀ ਰੱਖੀ।
ਪਰਸ ਮੇਰਾ ਵਿੱਚ। ਠੀਕ ਹੈ, bye bye.
okay, bye Bye. ਸਵੇਰੇ ਜਲਦੀ ਆਉਣਾ ਏ, ਆਪਣੇ ਕਲਾਇੰਟ ਆ ਸੁਬਾ।
ਹਾਂਜੀ।
ਪਹੁੰਚੂਗੀ ਤਾਂ ਹੈ ਹੀ।
ਓਕੇ।